ਦੇਖੋ, ਬਤੌਰ ਸਿੱਖ ਹੁੰਦੇ ਮੈਂ ਜਿਹੜਾ ਵਿਧਾਨ ਸਭਾ ਮਸਲਾ ਚੱਕਿਆ, ਕੱਲ੍ਹ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ ਹੈ। ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਆਪਾਂ ਕਮੇਟੀ ਜ਼ਰੂਰ
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ, ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਦਾ ਹਿੱਸਾ ਹੈ ਨਾ ਜੀ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ ਸਾਡਾ ਪੰਥ ਤੈਅ ਕਰੂਗਾ।
ਅਸੀਂ ਵੀ ਪੰਥ ਦੇ ਹਿੱਸੇ ਹਾਂ।
ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਮੈਂ ਵੀ ਸਿੱਖ ਹਾਂ। ਮੈਂ ਤਾਂ ਤੁਹਾਨੂੰ ਐਜ਼
ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨ ਮਾਰੇ, ਜਿਨ੍ਹਾਂ ਨੇ ਸਿੱਖ ਉਹ ਮੈਨੂੰ ਨਹੀਂ ਪਰਵਾਹ ਜੀ।
ਕੱਲ੍ਹ ਤੁਹਾਡੇ ਨਾਲ ਵੀ ਹੋ ਸਕਦਾ। ਕੱਲ੍ਹ ਤੁਹਾਡੇ ਵੀ ਹਟਾ ਦੇਣਗੇ।
ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ, ਉਹਨਾਂ ਨੂੰ ਵਿਧਾਨ ਸਭਾ
ਬਤੌਰ ਸਿੱਖ, ਦੇਖੋ, ਬਤੌਰ ਸਿੱਖ ਹੁੰਦੇ ਮੈਂ ਜਿਹੜਾ ਵਿਧਾਨ ਸਭਾ ਮਸਲਾ ਚੱਕਿਆ, ਕੱਲ੍ਹ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ ਹੈ। ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਆਪਾਂ ਕਮੇਟੀ ਜ਼ਰੂਰ
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ, ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਦਾ ਹਿੱਸਾ ਹੈ ਨਾ ਜੀ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ ਸਾਡਾ ਪੰਥ ਤੈਅ ਕਰੂਗਾ।
ਅਸੀਂ ਵੀ ਪੰਥ ਦੇ ਹਿੱਸੇ ਹਾਂ।
ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਮੈਂ ਵੀ ਸਿੱਖ ਹਾਂ। ਮੈਂ ਤਾਂ ਤੁਹਾਨੂੰ ਐਜ਼
ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨ ਮਾਰੇ, ਜਿਨ੍ਹਾਂ ਨੇ ਸਿੱਖ ਉਹ ਮੈਨੂੰ ਨਹੀਂ ਪਰਵਾਹ ਜੀ।
ਕੱਲ੍ਹ ਤੁਹਾਡੇ ਨਾਲ ਵੀ ਹੋ ਸਕਦਾ। ਕੱਲ੍ਹ ਤੁਹਾਡੇ ਵੀ ਹਟਾ ਦੇਣਗੇ।
ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ, ਉਹਨਾਂ ਨੂੰ ਵਿਧਾਨ ਸਭਾ
ਬਤੌਰ ਸਿੱਖ, ਦੇਖੋ, ਬਤੌਰ ਸਿੱਖ ਹੁੰਦੇ ਮੈਂ ਜਿਹੜਾ ਵਿਧਾਨ ਸਭਾ ਮਸਲਾ ਚੱਕਿਆ, ਕੱਲ੍ਹ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ ਹੈ। ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਆਪਾਂ ਕਮੇਟੀ ਜ਼ਰੂਰ
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ, ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਦਾ ਹਿੱਸਾ ਹੈ ਨਾ ਜੀ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ ਸਾਡਾ ਪੰਥ ਤੈਅ ਕਰੂਗਾ।
ਅਸੀਂ ਵੀ ਪੰਥ ਦੇ ਹਿੱਸੇ ਹਾਂ।
ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਮੈਂ ਵੀ ਸਿੱਖ ਹਾਂ। ਮੈਂ ਤਾਂ ਤੁਹਾਨੂੰ ਐਜ਼
ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨ ਮਾਰੇ, ਜਿਨ੍ਹਾਂ ਨੇ ਸਿੱਖ ਉਹ ਮੈਨੂੰ ਨਹੀਂ ਪਰਵਾਹ ਜੀ।
ਕੱਲ੍ਹ ਤੁਹਾਡੇ ਨਾਲ ਵੀ ਹੋ ਸਕਦਾ। ਕੱਲ੍ਹ ਤੁਹਾਡੇ ਵੀ ਹਟਾ ਦੇਣਗੇ।
ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ, ਉਹਨਾਂ ਨੂੰ ਵਿਧਾਨ ਸਭਾ
ਬਤੌਰ ਸਿੱਖ, ਦੇਖੋ, ਬਤੌਰ ਸਿੱਖ ਹੁੰਦੇ ਮੈਂ ਜਿਹੜਾ ਵਿਧਾਨ ਸਭਾ ਮਸਲਾ ਚੱਕਿਆ, ਕੱਲ੍ਹ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ ਹੈ। ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਆਪਾਂ ਕਮੇਟੀ ਜ਼ਰੂਰ
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ, ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਦਾ ਹਿੱਸਾ ਹੈ ਨਾ ਜੀ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ ਸਾਡਾ ਪੰਥ ਤੈਅ ਕਰੂਗਾ।
ਅਸੀਂ ਵੀ ਪੰਥ ਦੇ ਹਿੱਸੇ ਹਾਂ।
ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਮੈਂ ਵੀ ਸਿੱਖ ਹਾਂ। ਮੈਂ ਤਾਂ ਤੁਹਾਨੂੰ ਐਜ਼
ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨ ਮਾਰੇ, ਜਿਨ੍ਹਾਂ ਨੇ ਸਿੱਖ ਉਹ ਮੈਨੂੰ ਨਹੀਂ ਪਰਵਾਹ ਜੀ।
ਕੱਲ੍ਹ ਤੁਹਾਡੇ ਨਾਲ ਵੀ ਹੋ ਸਕਦਾ। ਕੱਲ੍ਹ ਤੁਹਾਡੇ ਵੀ ਹਟਾ ਦੇਣਗੇ।
ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ, ਉਹਨਾਂ ਨੂੰ ਵਿਧਾਨ ਸਭਾ
ਬਤੌਰ ਸਿੱਖ, ਦੇਖੋ, ਬਤੌਰ ਸਿੱਖ ਹੁੰਦੇ ਮੈਂ ਜਿਹੜਾ ਵਿਧਾਨ ਸਭਾ ਮਸਲਾ ਚੱਕਿਆ, ਕੱਲ੍ਹ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ ਹੈ। ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਆਪਾਂ ਕਮੇਟੀ ਜ਼ਰੂਰ
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ, ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਦਾ ਹਿੱਸਾ ਹੈ ਨਾ ਜੀ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ ਸਾਡਾ ਪੰਥ ਤੈਅ ਕਰੂਗਾ।
ਅਸੀਂ ਵੀ ਪੰਥ ਦੇ ਹਿੱਸੇ ਹਾਂ।
ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਮੈਂ ਵੀ ਸਿੱਖ ਹਾਂ। ਮੈਂ ਤਾਂ ਤੁਹਾਨੂੰ ਐਜ਼
ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨ ਮਾਰੇ, ਜਿਨ੍ਹਾਂ ਨੇ ਸਿੱਖ ਉਹ ਮੈਨੂੰ ਨਹੀਂ ਪਰਵਾਹ ਜੀ।
ਕੱਲ੍ਹ ਤੁਹਾਡੇ ਨਾਲ ਵੀ ਹੋ ਸਕਦਾ। ਕੱਲ੍ਹ ਤੁਹਾਡੇ ਵੀ ਹਟਾ ਦੇਣਗੇ।
ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ, ਉਹਨਾਂ ਨੂੰ ਵਿਧਾਨ ਸਭਾ
ਬਤੌਰ ਸਿੱਖ।